1 2 3 4 5 ਪੁੱਤ ਇਹ ਕੋਈ ਖੇਡਣ ਦੀ ਜਗਾ ਵਾ ਡੈਡੀ ਜੀ ਉਹ ਤਾਂ ਮੈਂ ਕੀ ਡੈਡੀ ਡੈਡੀ ਇੱਥੇ ਗੱਡੀ ਖੜੀ ਆ ਟਰੈਕਟਰ ਖੜਾ ਵਾ ਜੇ ਗੱਡੀ ਦਾ ਸ਼ੀਸ਼ਾ ਟੁੱਟ ਗਿਆ ਫੇਰ ਡੈਡੀ ਮੈਂ ਉਹ ਚੰਬ ਇੱਥੇ ਨਹੀਂ ਖੇਡਣਾ ਬਾਲਾਂ ਦੇ ਰੱਖ ਜਾ ਕੇ ਲੱਗ ਗਈ ਖੇਡਣ ਡੈਡੀ ਤਾਂ ਹੁਣ ਅੰਦਰ ਚਲ ਗਿਆ ਹੁਣ ਖੇਡਦੀ ਆ ਉਹ ਗੋਰਾ ਟਾਇਲ ਵਾਲਾਂ ਦਾ ਮਗਾਲਾ ਟਾਇਲ ਬਹੁਤ ਵਧੀਆ ਹੁੰਦੇ ਨੇ। ਆਹ ਕੀ ਟੁੱਟ ਗਿਆ? ਗੱਡੀ ਦਾ ਸ਼ੀਸ਼ਾ ਤੋੜਤਾ। ਮੈਂ ਤੈਨੂੰ ਕਿਹਾ ਸੀ ਨਾ ਇੱਥੇ ਨਾ ਖੜ। ਮੈਂ ਮੁੰਨੇ ਗਿਆਂ ਕੁਟੀ ਜਾਣਾ ਕੁੜੀ ਨੇ ਜਵਾਗੜੀ ਆ। ਫਿਰ ਘਰ ਦਾ ਸਾਰਾ ਸਮਾਨ ਤੋੜ ਦੋ। ਫ੍ਰੀ ਆਇਆ ਨਾ ਤੁਹਾਡੇ ਕੋਲੇ। ਜੇ ਹੁਣ ਤੂੰ ਇੱਥੇ ਖੇਡੀ ਐ ਨਾ ਜਾਦਾ ਹਸਾਬ ਲਾ ਲਈ ਚਲ ਕੋਈ ਨਹੀਂ ਬੰਦ ਚੁੱਪ ਕਰ ਜਾ ਆ ਜਾ ਅੰਦਰ ਚੱਲ ਗਏ ਦਾਦੀ ਮੇਰੇ ਕਾਨੇ ਚ ਨਾ ਬਹੁਤ ਦਰਦ ਹੋਈ ਜਾਂਦਾ ਆਪਾਂ ਤੇ ਮ ਦਵਾਈ ਲਾ ਦਿੰਨੀ ਆ ਨਹੀਂ ਦਾਦੀ ਮੇਰਾ ਕੰਨ ਬਹੁਤ ਜਿਆਦਾ ਦੁਖਦਾ ਕੋਈ ਨਹੀਂ ਪਰ ਤੂੰ ਚੁੱਪ ਕਰ ਜਾ ਹਾਂ ਪਹਿਲੀ ਥੀਕ ਹੋ ਜੂ ਹਾਂ ਮੰਮੀ ਮਤਨ ਮੋਰ ਦਾ ਕੰਨ ਬਹੁਤ ਦੁਖਦਾ ਬਹੁ ਟਾਈਮ ਦੀ ਰੋਈ ਜਾਂਦੀ ਆ ਉਹ ਮੰਮੀ ਥੋੜੀ ਬਹੁਤੀ ਲੱਗੀ ਹੋਣੀ ਆ ਆਪੇ ਠੀਕ ਹੋ ਜੂ ਉਹ ਤਾਂ ਬਹੁਤ ਚਿਰ ਦੀ ਰੋਈ ਜਾਂਦੀ ਆ ਆ ਜਾ ਉਹਨੂੰ ਆਪਾਂ ਡਾਕਟਰ ਕੋਲ ਲੈ ਕੇ ਚੱਲ ਗਏ ਚਲੋ ਫਿਰ ਦੀਪ ਸਰ ਮੈਨੂੰ ਦੱਸ ਦੇਣ ਨੂੰ ਬਹੁਤ ਦੁੱਖ ਹੋ ਰਿਹਾ ਤੁਹਾਡੀ ਬੇਟੀ ਕਦੇ ਵੀ ਇੱਕ ਗੰਨ ਤੋਂ ਸੌਣ ਨਹੀਂ ਸਕਦੀ ਯਾਰ ਨਹੀਂ ਨਹੀਂ ਡਾਕਟਰ ਸਾਹਿਬ ਤੁਸੀਂ ਕੋਸ਼ਿਸ਼ ਤਾਂ ਕਰੋ ਕੀ ਪਤਾ ਠੀਕ ਹੋਈ ਜਾਵੇ ਆਈ ਐਮ ਸੌਰੀ ਸਰ ਹੁਣ ਕੁਛ ਨਹੀਂ ਹੋ ਸਕਦਾ ਮੇਰੇ ਤੋਂ ਕਿੰਨੀ ਵੱਡੀ ਗਲਤੀ ਹੋ ਗਈ ਮੇਰੇ ਥੋੜੇ ਜਿਹਾ ਗੁੱਸੇ ਕਰਕੇ ਮੇਰੀ ਬੇਟੀ ਦੀ ਸਾਰੀ ਜ਼ਿੰਦਗੀ ਖਰਾਬ ਹੋ ਗਈ ਟੈਡੀ ਅੱਜ ਤੋਂ ਬਾਅਦ ਮੈਂ ਕੋਈ ਗਲਤੀ ਨਹੀਂ ਕਰਦੀ बस ਤੁਸੀਂ ਇੱਕ ਵਾਰ ਮੇਰਾ ਕੰਨ ਠੀਕ ਕਰਾ ਦਿਓ ਪਤ ਮੈਨੂੰ ਮਾਫ ਕਰ ਦੇ ਮੇਰਾ ਤਾਂ ਬਹੁਤ ਵੱਡੀ ਗਲਤੀ ਹੋ ਗਈ ਬਸ ਹਾਂਜੀ ਵੀਡੀਓ ਤੁਸੀਂ ਦੇਖ ਹੀ ਲਈਆ ਉਮੀਦ ਆ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ ਇਹ ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦਿੱਤਾ ਵਾ ਵੀ ਅੱਜ ਕੱਲ ਜਦੋਂ ਵੀ ਕੋਈ ਜਵਾਨ ਗਲਤੀ ਕਰਦਾ ਵਾ ਤਾਂ ਜਿਹੜੇ ਮਾਪਿਓ ਹੁੰਦੇ ਆ ਉਹ ਗੁੱਸੇ ਦੇ ਵਿੱਚ ਆ ਕੇ ਕਈ ਵਾਰ ਬਈ ਬਹੁਤ ਵੱਡੀ ਗਲਤੀ ਕਰ ਬੈਠਦੇ ਆ ਕਈ ਵਾਰ ਤਾਂ ਮਾਪਿਓ ਕੋਈ ਚੀਜ਼ ਵੀ ਚੱਕ ਕੇ ਜਵਾਨ ਤੇ ਮਾਰ ਦਿੰਦੇ ਆ ਕਈ ਵਾਰ ਆਪਣਾ ਮਤਲਬ ਵੀ ਲੱਫੜ ਵੀ ਨਜੋਰ ਨਾਲ ਮਾਰ ਦਿੰਦੇ ਵੀ ਉਹ ਜਵਾਨ ਦਾ ਸਾਰਾ ਕੁਝ ਅੰਦਰ ਹਲਾ ਦਿੰਦਾ ਤੇ ਬਾਕੀ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਸਮਝ ਲੱਗ ਗਈ ਹੋਊਗੀ ਵੀ ਕਦੇ ਵੀ ਗੁੱਸੇ ਜਾ ਕੇ ਬਈ ਗਲਤ ਡਿਸੀਜਨ ਨਾ ਲਿਆ ਕਰੋ ਤੁਹਾਡੇ ਤੁਹਾਡੇ ਇੱਕ ਨਿੱਕੀ ਦੀ ਗਲਤੀ ਕਰਕੇ ਬਈ ਤੁਹਾਡੇ ਜਵਾਕਾਂ ਦਾ ਤੇ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਵਾ ਤੇ ਬਾਕੀ ਪ੍ਰੋਪਰ ਤਰੀਕੇ ਨਾਲ ਸਮਝ ਲੱਗ ਗਿਆ ਤੇ YouTube ਤੇ ਸਾਡੀ ਇਹ ਪਹਿਲੀ ਵੀਡੀਓ ਸੀ ਅਸੀਂ ਹੁਣ ਲਗਾਤਾਰ ਅਪਡੇਟ ਦਿੰਦੇ ਰਾਵਾਂਗੇ ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲਾਈਕ ਕਰਿਓ ਕਮੈਂਟ ਕਰਿਓ ਤੁਸੀਂ ਅਗਲੀ ਅਸੀਂ ਮਤਲਬ ਅਗਲੇ ਟੌਪਿਕ ਕਿਹੜੇ ਟੌਪਿਕ ਤੇ ਅਸੀਂ ਵੀਡੀਓ ਬਣਾਈਏ ਆਪਣੀ ਤਾਂ ਜਰੂਰ ਕਮੈਂਟਾਂ ਦੇ ਵਿੱਚ ਦੱਸ ਦੇ ਰਹਾ ਕਰੋ ਤੇ ਇਹ ਕਮੈਂਟ ਕਰਕੇ ਜਰੂਰ ਦੱਸਿਓ ਸਾਨੂੰ ਇਹ ਵੀਡੀਓ ਕਿਵੇਂ ਲੱਗੀ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ ਜਦੋਂ ਤੁਸੀਂ ਵੀਡੀਓ ਲਾਈਕ ਕਰਦੇ ਆ ਬਈ ਤਾਂ ਉਹ ਹੋਰ ਚਾਰ ਪੰਜ ਜਾਣੇ ਸ਼ੋ ਹੁੰਦੀ ਆ ਤੇ ਐਦਾਂ ਹੀ ਬਈ ਸਪੋਰਟ ਬਣਾਈ ਰੱਖਿਆ ਸਾਡੀਆਂ ਹੋਰ ਵੀ ਸਾਡਾ YouTube ਚੈਨਲ ਫੇਸਬੁੱਕ ਪੇਜ ਤੇ ਇੰਸਟਾਗ੍ਰam ਆਈਡੀ ਜਿਹੜੀ ਫੋਲੋ ਕਰ ਲਿਓ ਧੰਨਵਾਦ